ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਨੇ? ਅੱਜ ਸੁਬਾਹ ਸੁਬਾਹ ਲੱਗ ਗਏ ਸਫਾਈਆਂ ਕਰਨ, ਕਿਉਂਕਿ ਤੁਹਾਨੂੰ ਦੱਸਿਆ ਸੀ ਪਿਛਲੇ ਵਲੌਗ 'ਚ ਵੀ ਮੇਰੇ ਨੇਬਰ ਆ ਜਿਹੜੇ ਸਾਡੇ, ਮੇਰੇ ਦਿਓਰ ਦਾ ਵਿਆਹ ਗਾ, ਚਾਚਾ ਜੀ ਦੇ ਬੇਟੇ ਦਾ। ਇਸ ਕਰਕੇ ਸਰਦੀਆਂ ਦੀ ਜਿਹੜੀ ਗੰਦਗੀ ਸੀ ਪੂਰੀ ਗੱਡੀ ਦੇ ਉੱਤੇ ਜੰਮੀ ਹੋਈ ਸੀ, ਤਰੇਲ ਵਗੈਰਾ ਪੈਂਦੀ ਸੀ ਤੇ ਉਸ ਤੋਂ ਬਾਅਦ ਤੇ ਡਸਟ ਪੈਂਦਾ ਸੀਗਾ। ਫਿਰ ਮੈਂ ਸੋਚਿਆ ਵੀ ਸੁਬਾਹ ਸੁਬਾਹ ਚੱਲ ਇਹਦੀ ਸਫਾਈ ਕਰਤੀ, ਘਰ ਦੇ ਕੰਮ ਕਾਜ ਕਰਕੇ ਸਾਰੇ ਮੈਂ ਉਸ ਤੋਂ ਬਾਅਦ ਇਹ ਗੱਡੀ ਧੋਣ ਲੱਗ ਗਏ ਸੀਗੇ, ਕਿਉਂਕਿ ਗੱਡੀ ਉਦੋਂ ਹੀ ਚੱਲਦੀ ਹੈ ਜਦੋਂ ਇਹਨਾਂ ਦੇ ਡੈਡੀ ਹੁੰਦੇ ਨੇ, ਅਦਰਵਾਈਜ਼ ਇਹ ਖੜ੍ਹੀ ਰਹਿੰਦੀ ਆ। ਕਵਰ ਮੈਂ ਇਸ ਕਰਕੇ ਨਹੀਂ ਚੜ੍ਹਾਉਂਦੀ ਇਸ 'ਤੇ, ਇਹਦੇ ਵਿੱਚ ਨਾ ਚੂਹੇ ਵੜ ਗਏ ਸੀਗੇ ਤੇ ਕਾਫੀ ਇਹਦਾ ਨੁਕਸਾਨ ਕਰਤਾ ਸੀ ਗੱਡੀ ਦੇ ਵਿੱਚੋਂ, ਤਾਰਾਂ ਵਗੈਰਾ ਟੁੱਕਦੀਆਂ ਸੀ, ਇੱਕ ਪੱਖੇ ਟੁੱਕਤੀ ਸੀਗੀ ਤੇ ਇਸ ਕਰਕੇ ਨਾ ਮੈਂ ਕਵਰ ਨਹੀਂ ਚੜ੍ਹਾਉਂਦੀ ਹੈਗੀ। ਕਵਰ ਇਹਦਾ ਹੈਗਾ ਗਾ ਤੇ ਪਰ ਮੈਂ ਉਹ ਚੜ੍ਹਾਉਂਦੀ ਨਹੀਂ ਹੈਗੀ। ਇੱਕ ਵਾਰ ਮੈਂ ਸ਼ੈਂਪੂ ਲਗਾ ਦਿੱਤਾ ਤੇ ਉਸ ਤੋਂ ਬਾਅਦ 'ਚ ਫਿਰ ਪਾਣੀ ਨਾਲ ਵਾਸ਼ ਕਰ ਰਹੀ ਸੀ। ਠੰਡ ਇਸ ਘੱਟ ਗਈ, ਇਸ ਕਰਕੇ ਲੱਗ ਗਈ, ਨਹੀਂ ਤਾਂ ਮੈਂ ਵੀ ਤੇ ਚਾਰ ਵਾਰ ਇਸ ਵਾਰ ਮੈਨੂੰ ਸਰਦੀ ਦੇ ਵਿੱਚ ਠੰਡ ਲੱਗੀ ਆ, ਕਿ ਆਪਣਾ ਜਿਹੜਾ ਵਿਹੜਾ ਹੈਗਾ ਨਾ ਉਹ ਓਪਨ ਹੈ ਜ਼ਿਆਦਾ, ਇੱਧਰੋਂ ਖੇਤਾਂ ਦੇ ਵਿੱਚੋਂ ਜ਼ਿਆਦਾ ਠੰਡ ਆਉਂਦੀ ਹੈ, ਇਸ ਕਰਕੇ ਫਿਰ ਮੈਂ ਜਿਹੜਾ ਬਿਮਾਰ ਹੋ ਜਾਂਦੀ ਹਾਂ। ਅੱਜ ਮੈਂ ਫਰਸ਼ ਵਗੈਰਾ ਵੀ ਧੋਣੇ ਨੇ ਤੇ ਨਾਲ ਹੀ ਅੰਦਰ ਜਿਹੜੀ ਹੈਗੀ ਸਫਾਈ, ਅੰਦਰਲੀ ਸਫਾਈ ਜਿਹੜੀ ਹੋ ਗਈ ਸੀ, ਫਿਰ ਮੈਂ ਗੱਡੀ ਧੋ ਕੇ ਉਹ ਧੁੱਪੇ ਖੜ੍ਹਾਤੀ ਤੇ ਇਸ ਤੋਂ ਬਾਅਦ 'ਚ ਮੈਂ ਲੱਗ ਗਈ ਸਕੂਟਰੀ ਧੋਣ। ਮੋਟਰਸਾਈਕਲ ਕੋਈ ਲੈ ਕੇ ਗਿਆ ਹੋਇਆ, ਨਹੀਂ ਤਾਂ ਉਹਦੀ ਵੀ ਸਫਾਈ ਹੋ ਜਾਂਦੀ, ਉਹ ਆਪ ਹੀ ਦੇ ਜਾਣਗੇ ਧੋ ਕੇ ਜਿਹੜੇ ਲੈ ਕੇ ਗਏ ਨੇ। ਉਸ ਤੋਂ ਬਾਅਦ 'ਚ ਸਕੂਟਰੀ ਧੋਤੀ, ਇਹਦੇ 'ਤੇ ਵੀ ਬਹੁਤ ਜ਼ਿਆਦਾ ਡਸਟ ਸੀ ਤੇ ਪਾਈਪ ਮੇਰੇ ਕੋਲ ਜਿਹੜਾ ਸੀਗਾ ਟੁੱਟ ਗਿਆ ਸਰਦੀ ਕਰਕੇ ਨਾ, ਜਦੋਂ ਉਹਨੂੰ ਖੋਲ੍ਹਦੇ ਜਾਂ ਉਹ ਜੰਮਿਆ ਹੋਇਆ ਸੀ, ਇਸ ਕਰਕੇ ਉਹ ਟੁੱਟ ਗਿਆ, ਫਟ ਗਿਆ ਪਾਈਪ। ਪੌਦੇ ਸੀਗੇ ਜਿਹੜੇ ਠੰਡ ਨਾਲ ਦੇਖੋ ਸਾਰੇ ਮੱਚ ਗਏ ਸਰਦੀ ਨਾਲ, ਠੰਡ ਇੰਨੀ ਜ਼ਿਆਦਾ ਸੀਗੀ। ਉਹ ਦੇਖੋ ਪਾਈਪ ਸਾਰਾ ਫਟਿਆ ਹੋਇਆ ਹੈਗਾ। ਚਲ ਡੰਗਾ ਜਿਹਾ ਲਹਿ ਜੂਗਾ ਇਹਦੇ ਨਾਲ। ਪਾਈਪ ਉਤਰ ਗਿਆ।
ਹੁਣ ਮੈਂ ਚੱਲਾਂ ਮੱਗ ਨਾਲ ਕੰਮ। ਉਸ ਤੋਂ ਪਹਿਲਾਂ ਅਸੀਂ ਨੇ ਵਿਹੜੇ ਦੇ ਵਿੱਚ ਜਿਹੜਾ ਸੀਗਾ ਸਰਫ ਜੀ, ਉਹ ਕਰਤੀ ਮੈਨੇ। ਸਾਫ਼ ਕਰ ਦਾਂਗੇ। ਉਹ ਉੱਲੀ ਮਤਲਬ ਉਹ ਲੱਗ ਗਈ ਸੀ, ਹਰਾ ਹਰਾ ਜਿਹਾ ਲੱਗ ਗਿਆ ਸੀ ਉਹ, ਕੀ ਕਹਿੰਦੇ ਨੇ ਉਹਨੂੰ, ਹਾਂ, ਜਲਬ। ਇਸ ਕਰਕੇ ਫਿਰ ਉਹ ਬਹੁਤ ਜ਼ਿਆਦਾ ਮੁਸ਼ਕਲ ਜਿਹੀ ਸੀ। ਉਹ ਬਰੱਸ਼ ਨਾਲ ਪਹਿਲਾਂ ਉਹਦੇ ਉੱਤੇ ਅਸੀਂ ਗਰਮ ਪਾਣੀ ਪਾ ਕੇ ਬਰੱਸ਼ ਨਾਲ ਉਤਾਰਿਆ ਉਹ, ਮੈਂ ਤੇ ਏਕਨੂਰ ਨੇ। ਏਕਨੂਰ ਮੇਰੀ ਹੈਲਪ ਕਰ ਰਿਹਾ ਸੀਗਾ। ਉਹਨੂੰ ਮੈਂ ਕਹਿ ਤਾ ਸੀ, ਮੈਂ ਕਿਹਾ ਤੇਰੀ ਮੈਂ ਖਾਣਾ ਪਾਣੀ ਤੇਰਾ ਕਰੂੰ ਅੱਜ, ਇਸ ਕਰਕੇ ਮੈਂ ਕਿਹਾ ਤੂੰ ਮੇਰੀ ਹੈਲਪ ਕਰ। ਵੀਡੀਓ ਸ਼ੂਟ ਕਰਨ ਦੇ ਵਿੱਚ ਵੀ ਹੈਲਪ ਕਰ ਰਿਹਾ ਸੀ ਮੇਰੀ ਤੇ ਨਾਲ ਮੇਰੇ ਉਹ ਕੰਮ ਕਰਨ ਦੇ ਵਿੱਚ ਵੀ। ਸਾਹਿਲ ਆਪਦਾ ਅੰਦਰ ਕੰਮ ਕਰ ਰਹੀ ਸੀਗੀ। ਸਾਹਿਲ ਵੀ ਵੈਸੇ ਕੰਮ ਕਰਦੀ ਆ, ਉਹ ਜ਼ਿਆਦਾਤਰ ਉਹਨੂੰ ਸਾਫ਼ ਸਫਾਈ ਦਾ ਜ਼ਿਆਦਾ ਹੁੰਦਾ ਗਾ। ਛੋਟੇ ਨੇ ਬੱਚੇ, ਮੈਂ ਜ਼ਿਆਦਾਤਰ ਇਹਨਾਂ ਨੂੰ ਕੰਮ ਲਗਾਉਂਦੀ ਨਹੀਂ, ਕਿਉਂਕਿ ਪੜ੍ਹਾਈ ਦਾ ਹੀ ਹੁੰਦਾ ਵੀ ਚੱਲ ਜਿਹੜਾ ਪੜ੍ਹਾਈ ਕਰ ਲੈਣਾ ਆਪਦੀ। ਤੇ ਬਹੁਤ ਜ਼ਿਆਦਾ ਡਸਟ ਜ਼ਿਆਦਾ ਨੀਚੇ ਜਿਹੜਾ ਦੇਖੋ ਹਰਾ ਹਰਾ ਜਿਹਾ ਲੱਗਿਆ ਹੋਇਆ ਉਹ। ਮੈਨੂੰ ਬਾਜ਼ਾਰ ਤੱਕ ਵੀ ਕੰਮ ਸੀ ਥੋੜ੍ਹਾ ਜਿਹਾ, ਮੈਂ ਜਾਣਾ ਸੀ ਸ਼ੋਪਿੰਗ ਕਰਨ, ਇਸ ਕਰਕੇ ਪਹਿਲਾਂ ਮੈਂ ਇਹ ਸੁਬਾਹ ਸੁਬਾਹ ਦਾ ਮੇਰਾ ਕੰਮ ਸੀਗਾ, ਮਤਲਬ ਮੈਂ 10 ਵਜੇ ਤੋਂ ਪਹਿਲਾਂ ਪਹਿਲਾਂ ਫਿਨਿਸ਼ ਕਰਤਾ ਸੀਗਾ ਗਾ। ਉਸ ਤੋਂ ਬਾਅਦ 'ਚ ਮੈਨੂੰ ਅੱਜ ਹਲਦੀ ਦੀ ਰਸਮ ਵੀ ਸੀਗੀ। ਉਸ ਤੋਂ ਬਾਅਦ 'ਚ ਮੈਂ ਆ ਕੇ ਉਹ ਵੀ ਕਰਨੀ ਸੀ ਕੰਮ, ਬਹੁਤ ਸਾਰੇ ਕੰਮ ਸੀਗੇ। ਆਹ ਦੇਖੋ ਕਿਵੇਂ ਲੱਗਿਆ ਹੋਇਆ ਉਹ ਹਰਾ ਹਰਾ, ਕਿਉਂਕਿ ਉੱਪਰ ਨਾ ਸ਼ੈੱਡ ਦੇ ਉੱਪਰ ਜਿਹੜਾ ਗਾ ਪਾਣੀ ਗਿਰਦਾ ਰਹਿੰਦਾ ਤਰੇਲ, ਤੇ ਉਹ ਇਸ ਤਰ੍ਹਾਂ ਹੋ ਗਈ ਸੀਗੀ, ਜੰਮ ਗਈ ਸੀਗੀ, ਹਰੇ ਵਾਈ ਜਿਹੀ ਲੱਗ ਗਈ ਸੀ। ਇਹ ਜਿਹੜਾ ਬਰੱਸ਼ ਸੀਗਾ ਬਹੁਤ ਵਧੀਆ ਕੰਮ ਕਰਦਾ, ਇੰਨਾ ਵਧੀਆ, ਮਤਲਬ ਕਿ ਇਹਦੇ ਪੈਸੇ ਜਿਹੜੇ ਲੱਗੇ ਹੈਗੇ, ਇੱਕ ਇੱਕ ਪੈਸਾ ਅਗਲਾ ਵਸੂਲ ਕਰਾ ਰਿਹਾ ਇਹ, ਇੰਨਾ ਵੀ ਵਧੀਆ ਚੀਜ਼ ਹੈਗੀ। ਐ ਚੰਗੀ ਡੀਪਲੀ ਕਲੀਨਿੰਗ ਕਰਾਉਂਦਾ। ਉਹਦੇ ਹੁਣ ਏਕਨੂਰ ਲੱਗ ਗਿਆ ਸੀਗਾ। ਏਕਨੂਰ ਛੋਟਾ ਬਰੱਸ਼ ਵੀ ਲੈ ਰੱਖਿਆ ਸੀ ਏਕਨੂਰ ਦੇ ਕੱਪੜੇ ਧੋਣ ਵਾਲਾ, ਉਹਦੇ ਨਾਲ ਵੀ ਕਰਦਾ ਸੀ ਇਹ ਹੈਲਪ। ਅਰੇ ਮੰਮਾ ਕਹਿੰਦਾ ਮੈਂ ਸਾਫ਼ ਕਰੂੰਗਾ। ਵੈਸੇ ਬੱਚਿਆਂ ਨੂੰ ਲਾਉਣਾ ਚਾਹੀਦਾ ਕੰਮ ਥੋੜ੍ਹਾ ਥੋੜ੍ਹਾ, ਚੱਲ ਨਾਲ ਦੀ ਨਾਲ ਕਰਦੇ ਰਹਿੰਦੇ ਨੇ। ਕੱਪੜੇ ਕੁੱਪੜੇ ਸੁਬਾਹ ਹੀ ਮੈਨੇ ਧੋਤੇ ਸੀਗੇ। ਜਦੋਂ ਧੁੱਪ ਦਾ ਹੁੰਦਾ ਉਦੋਂ ਠੰਡ ਦੇ ਵਿੱਚ ਤੱਕ ਬਿਲਕੁਲ ਵੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਸੀ। ਹੁਣ ਠੰਡ ਘਟੀ ਆ, ਇਸ ਕਰਕੇ ਹੁਣ ਉਸ ਤੋਂ ਬਾਅਦ 'ਚ ਮੈਂ ਫਰਸ਼ ਫੁਰਸ਼ ਧੋ ਕੇ ਨਾਲ ਹੀ ਮੈਂ ਸਾਗ ਵੀ ਧੋਣ ਲੱਗ ਗਈ ਸੀਗੀ, ਵੀ ਮੈਨੇ ਸਾਗ ਵੀ ਧਰਨਾ ਸੀਗਾ। ਤੇ ਸਾਗ ਮੈਂ ਧੋ ਕੇ ਸੁੱਕਣਾ ਪਾ ਕੇ ਫੇਰ ਗਏ ਸੀ ਮੇਰੇ ਨਾਲ। ਹੁਣ ਤਾਂ ਸਾਗ ਬਸ ਪੱਕ ਜੇ ਗਿਆ, ਲਾਸਟ ਵਾਰ ਦਾ ਸਾਗ ਸੀਗਾ ਇਹ ਜਿਹੜਾ ਅਸੀਂ ਨੇ ਧਰਿਆ। ਸਾਗ ਮੇਰਾ ਬਣ ਗਿਆ ਸੀ ਨਾਲ ਨਾਲ।
ਘੋਟਣ ਲੱਗ ਗਈ ਸੀ ਉਹ। ਅਸੀਂ ਮੱਕੀ ਦੇ ਆਟੇ ਨਾਲ ਸਾਗ ਘੋਟਦੇ ਹੁੰਦੇ ਹੈਗੇ। ਥੋੜ੍ਹਾ ਜਿਹਾ ਹੀ ਬਣਾਇਆ ਸੀ ਕਿਉਂਕਿ ਫਿਰ ਹੁਣ ਜ਼ਿਆਦਾ ਐਂ ਵੀ ਗਰਮੀ ਵੀ ਹੋ ਗਈ, ਧੁੱਪ ਪੈਣ ਕਰਕੇ, ਅਤੇ ਫਿਰ ਜ਼ਿਆਦਾ ਸਾਡੇ ਕੰਮ ਵੀ ਨਹੀਂ ਆਉਂਦਾ ਇੰਨਾ। ਬਸ ਜਿੰਨਾ ਕੁ ਅਸੀਂ ਖਾ ਲਈਏ ਤਾਂ ਅਸੀਂ ਜਿਹੜੇ ਹੁੰਦੇ ਨੇ ਕੋਈ ਆਉਂਦੇ ਜਾਂਦੇ ਨੇ, ਉਹਨਾਂ ਨੂੰ ਕਹਿ ਦਿੰਦੇ ਵੀ ਸਾਗ ਬਣਾ ਕੇ ਲੈ ਜਾਓ, ਕਿਉਂਕਿ ਬੱਚੇ ਘੱਟ ਖਾਂਦੇ ਨੇਗੇ, ਮੰਮੀ ਡੈਡੀ ਵੀ ਘੱਟ ਖਾਂਦੇ ਨੇ ਸਾਗ। ਬਸ ਮੈਨੂੰ ਇੱਕ ਸ਼ੌਂਕ ਹੈਗਾ ਬਣਾਉਣ ਦਾ, ਬਣਾ ਲੈਂਦੇ ਹੁੰਦੇ ਹੈਗੇ। ਮੈਨੂੰ ਸਾਗ ਕੱਟਣਾ, ਬਣਾਉਣਾ ਬਹੁਤ ਜ਼ਿਆਦਾ ਪਸੰਦ, ਮਤਲਬ ਓਲਡ ਫੈਸ਼ਨ, ਓਲਡ ਚੀਜ਼ਾਂ ਨੇ ਜਿਹੜੀਆਂ ਵੀ ਜਿੰਨੀਆਂ ਵੀ, ਉਹ ਮੈਨੂੰ ਵਧੀਆ ਲੱਗਦੀਆਂ ਹੁੰਦੀਆਂ ਨੇ। ਇਸ ਕਰਕੇ ਮੈਂ ਕਦੇ ਵੀ ਉਹਨਾਂ ਤੋਂ ਝਿਜਕਦੀ ਨਹੀਂ ਵੀ ਮੈਨੂੰ ਵੀ ਖੇਚਲਾ ਕਰਨੀ ਪਊ। ਮੈਂ ਜੋ ਵੀ ਮੇਰੇ ਮਨ ਵਿੱਚ ਆਉਂਦਾ, ਮੈਂ ਕਰਦੀ ਹਾਂ ਕੰਮ। ਮੈਂ ਬਹੁਤ ਜ਼ਿਆਦਾ ਜਲਦੀ ਧਰਤਾ ਸੀਗਾ ਕਿਉਂਕਿ ਮੇਰੇ ਕੰਮ ਸੀ ਜਿਹੜੇ ਟਾਈਮ ਨਾਲ ਹੀ ਨਿਬੜ ਗਏ ਸੀ। ਇਸ ਤੋਂ ਮੈਂ 1 ਵਜੇ ਸਾਗ ਬਣਾ ਲਿਆ ਸੀਗਾ, 1 ਵਜੇ ਰੱਖਤਾ ਸੀ ਸਾਗ ਬਣਨਾ। ਅਤੇ ਬਸ 2 ਕੁ ਘੰਟਿਆਂ ਦੇ ਵਿੱਚ ਸਾਗ ਸੀ, ਥੋੜ੍ਹਾ ਸੀ ਨਾ, ਇਸ ਕਰਕੇ ਜਲਦੀ ਬਣ ਗਿਆ। ਸ਼ਾਮ ਦਾ ਟਾਈਮ ਹੋ ਗਿਆ ਸੀਗਾ ਅਤੇ ਅਸੀਂ ਜਾ ਰਹੇ ਸੀਗੇ ਗੀਤ ਗਾਉਣ। ਇੱਕ ਹਫ਼ਤਾ ਪਹਿਲਾਂ ਅਸੀਂ ਗੀਤ ਗਾਉਣ ਲੱਗ ਗਏ ਸੀ, ਡੈਕੋਰੇਸ਼ਨ ਹੋ ਗਈ ਸੀ ਸਾਰੀ ਘਰ ਦੀ। ਦੇਖੋ ਸਾਡੇ ਨਾਲ ਹੀ, ਅਸੀਂ ਬਸ ਨਾਲ ਕੰਧ ਟੱਪ ਕੇ ਵਗ ਜਾਂਦੇ ਸੀ, ਕਦੇ ਕਦੇ ਗੇਟ ਵਿੱਚ ਦੀ ਵਗ ਜਾਂਦੇ ਸੀ ਅਤੇ ਨਾਲ ਲੱਗ ਗਏ ਅਸੀਂ ਗੀਤ ਗਾਉਣ।
ਮੈਂ ਮਰ ਜੂ ਬਾਪੂ ਦੇ ਖੇੜੇ ਵੇ, ਮੈਂ ਜਿਗਰਾ ਕੀਤਾ, ਜਿਗਰਾ ਕੀਤਾ ਵੈਰੀਏ। ਖੇੜੇ ਵੇ ਮੈਂ ਜਿਗਰਾ ਕੀਤਾ, ਜਿਗਰਾ ਕੀਤਾ
ਹੋਰਾਂ ਨੂੰ ਦਿਖਾ ਦੇ, ਇੱਕ ਨੂੰ ਚੜ੍ਹ ਰੱਖਿਆ।
ਆਇਆ ਮੈਂ ਲਿਆ ਵੇ ਕੋਈ ਵਿੱਚ ਗੁਜਰੀ ਦੀ ਪੀਂਘ।
ਹਾਂ, ਇੱਧਰ ਪਈ ਨੇ। ਉੱਤੇ ਚੜ੍ਹ ਗਏ।
ਤੇ ਨੈਕਸਟ ਮਾਰਨਿੰਗ ਸੀਗੀ, ਉਸ ਦਿਨ ਤਾਂ ਸਾਥੋਂ ਜਾਇਆ ਨਹੀਂ ਗਿਆ। ਫਿਰ ਅਸੀਂ ਸੁਬਾਹ ਹੀ ਨੈਕਸਟ ਮਾਰਨਿੰਗ ਅਸੀਂ ਚਲੇ ਗਏ। ਦੀਦੀ ਨੇ ਆਪਣੇ ਬੱਚਿਆਂ ਵਾਸਤੇ ਜਿਹੜੇ ਸ਼ੂਜ਼ ਵਗੈਰਾ ਲੈਣੇ ਸੀਗੇ, ਮੈਂਨੇ ਤਾਂ ਆਲਰੇਡੀ ਸ਼ੋਪਿੰਗ ਸਾਰੀ ਕਰ ਲਈ ਸੀਗੀ। ਅਤੇ ਉਸ ਤੋਂ ਬਾਅਦ ਸ਼ੂਜ਼ ਵਗੈਰਾ ਲੈ ਕੇ ਅਸੀਂ ਚਲੇ ਗਏ ਪਾਰਲਰ ਦੇ ਡੈਂਟਿੰਗ ਪੇਂਟਿੰਗ ਕਰਾਉਣ। ਅਤੇ ਮੈਂ ਕਰਵਾਈ ਸੀਗੀ VLCC ਦੀ ਫੇਸ਼ੀਅਲ ਅਤੇ ਬਲੀਚ, ਦੋਨੋਂ ਪਾਰਲਰ ਵਾਲੀ 'ਤੇ ਕਰਵਾਏ ਸੀ। ਅਤੇ ਉਹਨਾਂ ਨੇ ਮੇਰਾ ਜਿਹੜਾ ਸੀਗਾ ਬਲੀਚ ਲੱਗੀ ਹੋਈ ਸੀਗੀ, ਨਾਲ ਹੀ ਉਹਨਾਂ ਨੇ ਵੀਡੀਓ ਸ਼ੂਟ ਕਰਤੀ।
ਮੈਂ ਨਾ ਸਕਿਨ ਕੇਅਰ ਆ ਜਿਹੜੀ ਘੱਟ ਕਰਦੀ ਹਾਂ, ਇਸ ਕਰਕੇ ਫਿਰ ਕਾਫੀ ਟਾਈਮ ਬਾਅਦ ਜੇ ਕਰਾਂ ਫਿਰ ਮੈਂ ਪਾਰਲਰ ਵਾਲੀ ਤੋਂ ਕਰਵਾਉਂਦੀ ਹੁੰਦੀ ਹਾਂ। ਅਸੀਂ ਵਾਪਸੀ ਆ ਗਏ ਸੀਗੇ। ਇਹ ਨਾ ਸ਼ਹਿਰ ਦੇ ਵਿਚਾਲੇ ਦੀ ਨਹਿਰ ਜਾਂਦੀ ਹੈ ਸਾਡੇ। ਸਾਹਿਲ ਨੂੰ ਮੈਂ ਪਿਕ ਕਰ ਲਿਆ ਸੀ ਕਿਉਂਕਿ ਸਾਹਿਲ ਦਾ ਟਾਈਮ ਹੋ ਗਿਆ ਸੀਗਾ ਅਤੇ ਸਾਹਿਲ ਅਸੀਂ ਫੋਨ ਕਰਤਾ ਸੀਗਾ ਵੈਨ ਵਾਲੇ, ਬੱਸ ਵਾਲੇ ਨੂੰ, ਡਰਾਈਵਰ ਨੂੰ ਵੀ ਅਸੀਂ ਇੱਥੇ ਖੜ੍ਹੇ ਹਾਂ, ਬੱਚਿਆਂ ਨੂੰ ਸਾਡਾ ਇੱਥੇ ਹੀ ਅਸੀਂ ਪਿਕ ਕਰਾਂਗੇ। ਉਸ ਤੋਂ ਬਾਅਦ ਅਸੀਂ ਲੈਣੀ ਸੀਗੀ ਆਰਟੀਫਿਸ਼ਅਲ ਜਵੈਲਰੀ। ਮੈਂ ਇੱਕ ਦਿਨ ਹੀ ਪਾਉਣੀ ਸੀ ਇਹ। ਇੱਕ ਦਿਨ ਮੈਂਨੇ ਗੋਲਡ ਪਾਇਆ ਸੀ, ਇੱਕ ਦਿਨ ਮੈਂ ਸਿੰਪਲ ਸੀ। ਅਸੀਂ ਸਿਲੈਕਟ ਕਰ ਰਹੇ ਸੀਗੇ ਵੀ ਕਿਹੜੀ ਲਈਏ, ਕਿਉਂਕਿ ਮੇਰੇ ਨੇ ਜਿਹੜੇ ਕੰਨ ਨੇ ਬਹੁਤ ਜ਼ਿਆਦਾ ਪਤਲੇ ਆ, ਇਸ ਕਰਕੇ ਮੈਂ ਜ਼ਿਆਦਾ ਹੈਵੀ ਨਹੀਂ ਪਾ ਸਕਦੀ। ਮੇਰੇ ਗੋਲਡ ਨੇ ਪਹਿਲਾਂ ਹੀ ਕੰਨਾਂ ਦੇ ਜਿਹੜੇ ਸੀਗੇ ਉਹ ਖਰਾਬ ਕਰਤੇ ਕੰਨ, ਇਸ ਕਰਕੇ ਹੁਣ ਮੈਂ ਦੇਖ ਰਹੀ ਸੀ ਵੀ ਕਿਹੜੀ ਪਾਈਏ, ਕਿਉਂਕਿ ਪੈਲਸ ਵਗੈਰਾ ਦੇ ਵਿੱਚ ਆਰਟੀਫਿਸ਼ਅਲ ਠੀਕ ਰਹਿੰਦਾ ਗਾ। ਗੋਲਡ ਅਸੀਂ ਘਰੇ ਪਾਇਆ ਸੀਗਾ, ਜਿਸ ਦਿਨ ਅਸੀਂ ਬਰਾਤ ਉਹ ਕਰੀ ਸੀਗੀ, ਤੋਰੀ ਸੀ, ਉਸ ਦਿਨ ਅਸੀਂ ਗੋਲਡ ਪਾਇਆ ਸੀਗਾ। ਅਤੇ ਬਹੁਤ ਸੋਹਣੀ ਸੋਹਣੀ ਆਰਟੀਫਿਸ਼ਅਲ ਜਵੈਲਰੀ ਹੁੰਦੀ ਹੈ ਜਿਹੜੀ ਐਵੇਂ ਲੱਗਦੀ ਜਿਵੇਂ ਗੋਲਡ ਦੀ ਹੁੰਦੀ ਹੈਗੀ। ਅਤੇ ਮੈਂ ਬਹੁਤ ਘੱਟ ਯੂਜ਼ ਕਰਦੀ ਆਰਟੀਫਿਸ਼ਅਲ, ਮੈਂ ਜ਼ਿਆਦਾਤਰ ਗੋਲਡ, ਅੱਜ ਤੱਕ ਸਾਰੇ ਵਿਆਹਾਂ 'ਚ ਮੈਂਨੇ ਗੋਲਡ ਹੀ ਪਾਇਆ ਗਾ। ਅਤੇ ਇਹ ਮੇਰਾ ਫਸਟ ਟਾਈਮ ਸੀਗਾ ਜਦੋਂ ਮੈਂ ਆਰਟੀਫਿਸ਼ਅਲ ਜਵੈਲਰੀ ਪਾ ਰਹੀ ਸੀਗੀ। ਆਹ ਦੇਖੋ, ਬਹੁਤ ਜ਼ਿਆਦਾ ਪਾਕਿਸਤਾਨੀ ਸੈੱਟ ਸੀਗੇ, ਬਹੁਤ ਜ਼ਿਆਦਾ ਹੈਵੀ ਹੈਵੀ ਸੀਗੇ, ਬਹੁਤ ਪਿਆਰੇ ਸੈੱਟ ਸੀਗੇ। ਆਹ ਦੇਖੋ, ਆਹ ਬਹੁਤ ਸੋਹਣਾ ਸੀਗਾ। ਬਸ ਸ਼ੌਂਕ ਸਾਰੇ ਪੂਰੇ ਕਰਨੇ ਚਾਹੀਦੇ ਨੇ, ਹੈ ਨਾ। ਅਸੀਂ ਤਾਂ ਹਨੇਰੇ 'ਚ ਹੀ ਫਿਰਦੇ ਰਹੇ ਸੀ ਪਹਿਲਾਂ। ਚਲੋ ਹੁਣ ਥੋੜ੍ਹਾ ਜਿਹਾ, ਪਰ ਪੜ੍ਹਾਈ ਲਿਖਾਈ ਕਰਕੇ ਨਹੀਂ ਸੀ ਹੁੰਦਾ ਵੀ ਚਲੋ ਕਾਲਜ ਵਗੈਰਾ ਪੜ੍ਹਦੇ ਸੀ, ਇੰਨੇ ਫੰਕਸ਼ਨ ਵਗੈਰਾ ਹੁੰਦੇ ਹੀ ਨਹੀਂ ਸੀ ਅਤੇ ਅਸੀਂ ਘੱਟ ਮਤਲਬ ਇਹ ਚੀਜ਼ਾਂ ਯੂਜ਼ ਕਰਦੇ ਸੀਗੇ। ਅਤੇ ਹੁਣ ਬਸ ਚਲੋ ਐਂ ਹੁੰਦਾ ਵੀ ਗੋਲਡ ਹੈਗਾ, ਕਾਹਦੇ ਪਿੱਛੇ ਇੰਨੇ ਪੈਸੇ ਲਗਾਉਣੇ ਨੇ। ਅਤੇ ਇਹ ਰੈਂਟ ਵਗੈਰਾ 'ਤੇ ਜ਼ਿਆਦਾ ਖਰਚ ਤਾਂ ਜ਼ਿਆਦਾ ਹੋ ਜਾਂਦਾ ਰੈਂਟ 'ਤੇ, 300-300, 400-400, ਕਈ ਵਾਰ 500-500 ਰੁਪਇਆ ਵੀ ਲੈਂਦੇ ਨੇ ਇਹ। ਅਤੇ ਇਹਨਾਂ ਦਾ ਠੀਕ ਠੀਕ ਸੀ ਰੇਟ, 300 ਰੁਪਇਆ ਰੇਟ ਸੀਗਾ ਇਹਨਾਂ ਦੇ, ਕੋਈ ਵੀ ਜਵੈਲਰੀ ਲੈਂਦੇ ਸੀ ਜਿਹੜੀ। ਅਤੇ ਇਸ ਵਾਰ ਤਾਂ ਮੈਂਨੇ ਪਾ ਲਈ ਸੀਗੀ ਆਰਟੀਫਿਸ਼ਅਲ ਜਵੈਲਰੀ। ਆਹ ਦੇਖੋ, ਬਹੁਤ ਸੋਹਣੇ ਸੋਹਣੇ ਸੈੱਟ ਸੀਗੇ। ਜ਼ਿਆਦਾਤਰ ਨਾ ਮੇਰੇ ਕੰਨ ਨੇ ਜਿਹੜੇ ਝੱਲਦੇ ਨਹੀਂ ਹੈਗੇ, ਇਸ ਕਰਕੇ ਮੈਂ ਇਹਨਾਂ ਚੀਜ਼ਾਂ ਨੂੰ ਪਾਉਣ ਤੋਂ ਬਹੁਤ ਜ਼ਿਆਦਾ ਝਿਜਕਦੀ ਹਾਂ ਵੀ ਕਿਤੇ ਜਿਹੜੇ ਆ ਨੇ ਹੈਗੇ ਟੁੱਟ ਨਾ ਜਾਣ। ਅਤੇ ਪਹਿਲਾਂ ਨਾ ਜਿਹੜੇ ਮੇਰੇ ਮੈਰਿਜ ਵਾਲੇ ਕਾਂਟੇ ਵਗੈਰਾ ਸੀਗੇ, ਉਦੋਂ ਪਤਾ ਨਹੀਂ ਹੁੰਦਾ ਸੀਗਾ, ਉਹ ਜ਼ਿਆਦਾ ਹੈਵੀ ਸੀਗੇ, ਉਹਨਾਂ ਨੇ ਮੇਰੇ ਕੰਨ ਸੀਗੇ ਜਿਹੜੇ ਉਹ ਜ਼ਿਆਦਾ ਝੁਕਾ ਜਿਹੇ ਦਿੱਤੇ।
ਠੀਕ ਹੈ।
ਆਹ ਦੇਖੋ, ਇਸ ਤਰ੍ਹਾਂ ਦੀ ਜਵੈਲਰੀ ਸੀਗੀ। ਉਸ ਤੋਂ ਬਾਅਦ ਜਵੈਲਰੀ ਲੈ ਕੇ ਅਸੀਂ ਨਾਲ ਹੀ ਸਬਜ਼ੀ ਵਗੈਰਾ, ਫਰੂਟ ਵਗੈਰਾ ਵੀ ਲੈਣਾ ਸੀਗਾ ਅਤੇ ਉਹ ਵੀ ਲੈ ਲਿਆ ਸੀਗਾ।
ਲੈ ਕੇ ਅਸੀਂ ਘਰੇ ਪਹੁੰਚ ਗਏ। ਇਸ ਤੋਂ ਬਾਅਦ ਸ਼ਾਮ ਦਾ ਟਾਈਮ ਹੋ ਗਿਆ ਸੀ, ਅਸੀਂ ਗੁਰਦੁਆਰਾ ਸਾਹਿਬ ਵੀ ਜਾ ਆਏ ਸੀ। ਮੇਰਾ ਡੇਲੀ ਦਾ ਰੂਟੀਨ ਹੈ। ਉਸ ਤੋਂ ਬਾਅਦ 'ਚ ਸਿੰਮੂ ਕਹਿੰਦੀ ਮੈਂ ਮੰਮੀ ਮਹਿੰਦੀ ਲਵਾ ਲਓ, ਉਸ ਤੋਂ ਬਾਅਦ 'ਚ ਵੀ ਜ਼ਿਆਦਾ ਉਹ ਹੋ ਜੂਗੀ। ਸਾਹਿਲ ਦੇ ਉਹਨਾਂ ਨੇ ਲਗਾਤੀ ਸੀ, ਮੈਂ ਕੰਮ ਕੁਮ ਕਰਕੇ ਬਾਅਦ 'ਚ ਲਗਵਾਈ। ਆਹ ਦੇਖੋ, ਬਹੁਤ ਸੋਹਣੀ ਮਹਿੰਦੀ ਲਾਉਂਦੀ ਆ। ਮਹਿੰਦੀ ਵੀ ਬਹੁਤ ਘੱਟ ਲਾਉਂਦੀ ਹੁੰਦੀ ਹੈਗੀ ਅਤੇ ਹੁਣ ਤਾਂ ਚਲੋ ਇਹ ਜਾਣਦੀ ਆ, ਲਗਾ ਦਿੰਦੀ ਆ। ਪਹਿਲਾਂ ਕੋਈ ਹੁੰਦਾ ਵੀ ਨਹੀਂ ਸੀ ਅਤੇ ਮੈਂ ਨਹੀਂ ਕਦੇ ਲਗਵਾਈ ਸੀ ਇੰਨੀ ਮਹਿੰਦੀ। Marriage ਤੋਂ ਬਾਅਦ 6-7 ਸਾਲ ਤੋਂ ਬਸ ਇੱਥੋਂ ਤੱਕ ਦੇ ਵਲੋਗ ਸੀਗਾ। ਮਿਲਦੇ ਆ ਨੈਕਸਟ ਵਲੋਗ 'ਚ। ਕੱਲ੍ਹ ਨੂੰ ਦੇਖਿਓ ਹਲਦੀ ਅਤੇ ਸਾਰਾ ਵਿਆਹ ਤੁਹਾਨੂੰ ਵਲੋਗ ਦੇ ਵਿੱਚ ਮਿਲੂਗਾ, ਚੈੱਕ ਕਰ ਲਿਓ। Thank you for watching, bye.